ਹਰਿਜੇਠਿਜੁੜੰਦਾਲੋੜੀਐਜਿਸੁਅਗੈਸਭਿਨਿਵੰਨਿ। ਸੋ ਸਤਿਗੁਰੂ ਜੀ ਕਹਿੰਦੇ ਨੇ ਕਿ ਭਾਈ, ਇਹ ਚੜ੍ਹਿਆ ਜੋ ਜੇਠ ਦਾ ਮਹੀਨਾ ਹੈ, ਇਸ ਦੇ ਵਿੱਚ ਲੋੜ ਹੈ ਉਸ ਹਰ ਜੀ ਪਰਮਾਤਮਾ ਦੇ ਨਾਲ ਜੁੜਨ ਦੀ, ਜਿਹਦੇ ਅੱਗੇ ਸਾਰੇ ਹੀ ਨਿਉਂਦੇ ਹਨ, ਸੀਸ ਝੁਕਾਉਂਦੇ ਹਨ। ਹਰ ਸੱਜਣ ਦਾਵਨ ਲੱਗਿਆਂ ਕਿਛ ਨਾ ਦੇਈ ਬੰਨ। ਤੋ ਉਸ ਹਰ ਜੀ ਸੱਜਣ ਪਰਮਾਤਮਾ ਦੇ ਦਾਵਨ ਪੱਲੇ ਲੱਗਿਆਂ ਫਿਰ ਉਹ ਪਰਮਾਤਮਾ ਕਿਸੇ ਹੋਰ ਦੇ ਅੱਗੇ ਹੱਥ ਬੰਨ੍ਹਣ ਦੀ ਲੋੜ ਨਹੀਂ ਰਹਿਣ ਦਿੰਦਾ, ਪੈਣ ਦਿੰਦਾ, ਕਿਉਂਕਿ ਪਰਮਾਤਮਾ ਹਰ ਜੀ ਜੋ ਸੱਜਣ ਹੈ, ਉਹ ਸਾਰੀਆਂ ਜ਼ਰੂਰਤਾਂ ਪੂਰੀਆਂ ਕਰੀ ਜਾਂਦਾ ਹੈ। ਮਾਨਕ ਮੋਤੀ ਨਾਮ ਪ੍ਰਭ ਉਨ ਲੱਗੇ ਨਾਹੀ ਸੰਨ। ਜੋ ਮਾਨਕ ਮੋਤੀ ਨਾਮ ਦੇ ਪ੍ਰਭ ਜੀ ਪਰਮਾਤਮਾ ਨੇ ਸਾਡੇ ਇਸ ਆਤਮਾ ਨੂੰ ਲਾਏ ਨੇ ਸ਼ੁਭ ਗੁਣਾਂ ਦੇ, ਚੰਗਿਆਈਆਂ ਦੇ, ਫਿਰ ਉਹ ਚੰਗਿਆਈਆਂ ਜਿਹੜੀਆਂ ਉਹ ਵਧਦੀਆਂ ਨੇ ਦਿਨੋਂ ਦਿਨ, ਕਿਉਂਕਿ ਮਨ 'ਚ ਅਰਦਾਸ ਬੇਨਤੀ ਖਿਆਲ ਹੁੰਦਾ ਹਰ ਵੇਲੇ, ਗੁਣਵੰਤਿਆ ਗੁਣ ਦੇ ਕਿ ਪਰਮਾਤਮਾ ਗੁਣਾਂ ਦੇ ਨਿਧਾਨ ਖਜ਼ਾਨੇ, ਸਾਨੂੰ ਇੰਨੇ ਗੁਣ ਦੇ ਕਿ ਅਸੀਂ ਚੰਗੇ ਹੋ ਕੇ ਚੰਗਿਆਈਆਂ ਅਪਣਾ ਕੇ ਤੇਰੇ ਹੋ ਕੇ ਤੇਰੇ ਗੁਣ ਗਾ ਕੇ ਤੇ ਆਪਣਾ ਜੀਵਨ ਸਫਲ ਕਰਨ ਕਰ ਲਈਏ। ਰੰਗ ਸਭੇ ਨਰਾਇਣੇ ਜੇਤੇ ਮਨ ਪਵਨ। ਜਿੰਨੇ ਰੰਗ ਨੇ ਸੰਸਾਰ ਦੇ ਵਿੱਚ ਉਸ ਪਰਮਾਤਮਾ ਦੇ ਪਿਆਰਿਓ ਮਨ ਨੂੰ ਭਾਉਣ ਵਾਲੇ, ਚੰਗੇ ਲੱਗਣ ਵਾਲੇ ਬਣਾਏ ਹੋਏ ਹਨ। ਇਸ ਵੇਲੇ ਕੋਈ ਵੀ ਪਰਮਾਤਮਾ ਦੇ ਹੁਕਮ ਦੇ ਵਿੱਚ ਜੋ ਬਣਿਆ ਹੈ ਉਹ ਸਭ ਹੀ ਚੰਗਾ ਹੀ ਰੰਗ ਹੈ, ਵਧੀਆ ਹੈ, ਕੋਈ ਮਾੜਾ ਨਹੀਂ ਹੈ। ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਜੋ ਹਰ ਜੀ ਪਰਮਾਤਮਾ ਨੂੰ ਲੋੜ ਹੁੰਦੀ ਹੈ ਉਹੋ ਹੀ ਉਹ ਕਰਦਾ ਹੈ, ਜੋ ਉਹਨੂੰ ਚੰਗਾ ਲੱਗਦਾ ਭਾਉਂਦਾ ਹੈ ਆਪਣੀ ਇੱਛਾ ਅਨੁਸਾਰ, ਆਪਣੀ ਲੋੜ ਅਨੁਸਾਰ। ਫਿਰ ਉਹ ਜੋ ਕਰਾਉਂਦਾ ਹੈ ਸਾਡੇ ਜੀਆਂ ਕੋਲੋਂ, ਮਨੁੱਖਾਂ ਕੋਲੋਂ, ਉਹ ਸਾਨੂੰ ਕਰਨਾ ਪੈਂਦਾ, ਅਸੀਂ ਕਰਦੇ ਹਾਂ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਏ ਤਨ। ਜੋ ਉਸ ਪ੍ਰਭ ਜੀ ਹਰ ਜੀ ਨੇ ਆਪਣੇ ਕਰ ਲਏ ਨੇ, ਬਣਾ ਲਏ ਨੇ, ਉਹਦੇ ਗੁਣ ਗਾ ਰਹੇ ਨੇ, ਉਹ ਭਾਗਾਂ ਵਾਲੇ ਨੇ, ਵਡਭਾਗੀ ਨੇ, ਧੰਨਤਾ ਦੇ ਯੋਗ ਨੇ। ਆਪਨ ਲੀਆ ਜੇ ਮਿਲੈ ਵਿਛੜ ਕਿਉ ਰਵੰਨ। ਤੇ ਜਿਨ੍ਹਾਂ ਨੇ ਜਿਨ੍ਹਾਂ ਨੇ ਆਪਣੇ ਮਾੜੇ ਕਰਮਾਂ ਕੀਤਿਆਂ ਦਾ ਫਲ ਲਿਆ ਏ, ਜਿਨ੍ਹਾਂ ਨੂੰ ਭੋਗਣਾ ਪੈ ਰਿਹਾ ਏ, ਉਹ ਵਿਛੜੇ ਨੇ ਪਰਮਾਤਮਾ ਕੋਲੋਂ, ਤੋਂ ਫਿਰ ਰੋਂਦੇ ਪਏ ਹਨ ਕਿ ਅਸੀਂ ਕਿਉਂ ਨਹੀਂ ਉਸ ਨੂੰ ਯਾਦ ਰਾਧਿਆ, ਯਾਦ ਕੀਤਾ ਪਰਮਾਤਮਾ ਨੂੰ, ਉਹਦੇ ਗੁਣ ਗਾਏ, ਅਸੀਂ ਕਿਉਂ ਨਹੀਂ ਕੋਈ ਸੇਵਾ ਸੰਗਤ ਕੀਤੀ, ਕਿਉਂ ਨਹੀਂ ਅਸੀਂ ਗੁਰੂ ਘਰ ਆਏ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਨ। ਜੋ ਸਾਧ ਦਾ ਸੰਗ ਹੈ ਪਰਮਾਤਮਾ ਦੇ ਪਿਆਰਿਆਂ ਦਾ, ਇਹ ਉਹਨਾਂ ਨੂੰ ਪ੍ਰਾਪਤ ਹੁੰਦਾ ਮਿਲਦਾ ਹੈ ਜਿਹੜੇ ਉਹ ਪਰਮਾਤਮਾ ਵਾਹਿਗੁਰੂ ਦੇ ਪਿੱਛੋਂ ਧੁਰੋਂ ਹੀ ਸੰਜੋਗ ਲਿਖਾ ਕੇ ਆਏ ਹੋਣ, ਜਿਹਨਾਂ ਲਿਖੇ ਹੋਣ ਸੰਜੋਗ ਪਰਮਾਤਮਾ ਦੇ ਨਾਲ ਮਿਲਣ ਦੇ, ਪਿਆਰਿਆਂ ਦੇ, ਸੰਗਤਾਂ ਦੇ, ਕਿਉਂਕਿ ਸੰਜੋਗ ਵਿਜੋਗ ਜੋ ਕਾਰ ਚਲਾਵੇ ਲੇਖੇ ਆਵੇ ਭਾਗ, ਸਭ ਆਪਣੇ ਭਾਗਾਂ ਦੀ ਗੱਲ ਹੈ। ਤੇ ਜਿਨ੍ਹਾਂ ਦੇ ਹੁੰਦੇ ਨੇ ਭਾਗ ਉਸ ਪਰਮਾਤਮਾ ਦੇ ਨਾਮ ਰੰਗ ਨੂੰ ਮਾਣਨ ਦੇ, ਉਹਨਾਂ ਫਿਰ ਨਾਮ ਦਾ ਰੰਗ ਜੋ ਉਹਨਾਂ ਨੂੰ, ਉਹਨਾਂ ਦੀ ਆਤਮਾ ਨੂੰ ਉਹ ਪਰਮਾਤਮਾ ਦੀ ਕਿਰਪਾ ਮਿਹਰ ਨਾਲ ਚੜ੍ਹਨ ਲੱਗ ਜਾਂਦਾ ਹੈ। ਹਰਿ ਜੇਠ ਰੰਗੀਲਾ ਤਿਸ ਤਨੀ ਜਿਸ ਕੇ ਭਾਗ ਮਥਾਨ। ਇਹ ਚੜ੍ਹਿਆ ਜੋ ਜੇਠ ਦਾ ਮਹੀਨਾ ਹੈ ਪਿਆਰਿਓ, ਸਾਧ ਸੰਗਤ ਜੀਓ, ਸਤਸੰਗੀ ਜਨੋ, ਇਹਦੇ ਵਿੱਚ ਹਰ ਜੀ ਪਰਮਾਤਮਾ ਦੇ ਨਾਮ ਦਾ ਰੰਗ ਜਿਹਨੂੰ ਲੱਗੇਗਾ ਮਨ ਕਰਕੇ, ਆਤਮਾ ਕਰਕੇ, ਉਹ ਫਿਰ ਉਹ ਫਿਰ ਇਹ ਜੇਠ ਦੇ ਮਹੀਨੇ ਦੀ ਜੋ ਰੰਗਣਾ ਹੈ ਉਹ ਉਸ ਦੇ ਵਿੱਚ ਰੰਗਿਆ ਜਾਵੇਗਾ। ਉਹਨੂੰ ਫਿਰ ਕੋਈ ਮੌਸਮ ਦਾ ਪ੍ਰਭਾਵ ਗਰਮੀ ਦਾ ਨਹੀਂ ਹੋਵੇਗਾ। ਉਸ ਨੂੰ ਫਿਰ ਪਰਮਾਤਮਾ ਨਾਮ ਕਰਕੇ ਹਰ ਵੇਲੇ ਮਨ ਨੂੰ ਸ਼ਾਂਤੀ ਠੰਡਕ ਰਹੇਗੀ। ਇਸ ਕਰਕੇ ਉਹ ਪਰਮਾਤਮਾ ਵਾਹਿਗੁਰੂ ਨੇ ਜਿਸ ਦੇ ਮੱਥੇ ਦੇ ਭਾਗ ਚੰਗੇ ਬਣਾਏ ਹੋਣਗੇ, ਲਿਖੇ ਹੋਣਗੇ, ਜਿਹਦੇ ਮੱਥੇ ਦੇ ਲਿਖੇ ਲੇਖ ਉਹਦੇ ਨੇ ਕਰਮਾਂ ਕਰਕੇ, ਚੰਗਿਆਂ ਕਰਕੇ, ਉਹ ਹੇਠ ਚੜ੍ਹੇ ਜੇਠ ਮਹੀਨੇ ਦਾ ਜੋ ਨਾਮ ਰੰਗ ਹੈ ਉਸ ਪਰਮਾਤਮਾ ਦੇ ਨਾਮ ਕਰਕੇ ਫਿਰ ਇਸ ਨੂੰ ਮਾਣ ਸਕੇਗਾ। ਇਸ ਕਰਕੇ ਪਿਆਰੋ, ਗੁਰ ਕਿਰਪਾ ਕਰੇ, ਚੜ੍ਹਿਆ ਮਹੀਨਾ ਜੇਠ ਦਾ ਜੋ ਗਰਮੀ ਦਾ ਹੈ, ਇਸ ਤੋਂ ਵਾਹਿਗੁਰੂ ਗਰਮੀ ਦਾ ਮੌਸਮ ਦਾ ਪ੍ਰਭਾਵ ਜਿਹੜਾ ਹੈ ਉਹ ਸਾਡੇ ਤਨਾਂ ਸਰੀਰਾਂ 'ਤੇ ਨਾ ਪਵੇ। ਤੇ ਇਸ ਲਈ ਪਿਆਰੋ, ਸੋ ਗੁਰੂ ਦੇ ਹੁਕਮ ਅਨੁਸਾਰ ਸੋ ਹਰ ਜੀ ਪਰਮਾਤਮਾ ਪ੍ਰਭ ਜੀ ਦਾ ਨਾਮ ਜਪੋ, ਉਹਨਾਂ ਤੇ ਉਹਦੇ ਗੁਣ ਗਾਓ, ਉਹਦੇ ਆਸਰੇ ਆਪਣਾ ਜੀਵਨ ਬਿਤਾਓ। ਤੇ ਕੋਈ ਕਿਸ ਤਰ੍ਹਾਂ ਦਾ ਸਰਦੀ ਗਰਮੀ ਦਾ ਅਸਰ ਸਾਡੇ ਤਨ ਤੇ ਮਨ ਤੇ ਨਹੀਂ ਹੋਵੇਗਾ। ਸੋ ਇਹ ਵਿਚਾਰ ਕਰਦੇ ਹੋਈਆਂ ਗਲਤੀਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।